ਲੈ ਆ ਦੇਖ ਆਹਾ।
ਉਹ ਮੰਮੀ, ਪਤਾ ਨੀ ਲੱਗਿਆ, ਭਾਂਡੇ ਮਾਂਜ ਕੇ ਹਟੀ ਸੀ ਨਾ, ਨਾਲੇ ਗੈਸ ਸਿਮ ਸੀਗਾ, ਫੇਰ ਵੀ ਨਿਕਲ ਗਿਆ ਦੁੱਧ।
ਆਹੋ, ਕੋਲੇ ਫਿਰਦੀ ਨੂੰ ਪਤਾ ਨਹੀਂ ਲੱਗਿਆ ਵੀ ਕੀ ਹੋ ਗਿਆ। ਮਾੜਾ ਜਿਹਾ ਧਿਆਨ ਦੇ ਲਿਆ ਕਰ ਬਾਈ, ਇਹ ਤੇਰਾ ਘਰ ਹੈ, ਤੂੰ ਆਪਦਾ ਰੱਖਣਾ ਹੈ, ਠੀਕ ਹੈ ਨਾ?
ਤੇ ਮੰਮੀ, ਮੈਂ ਕਦੋਂ ਕਿਹਾ ਵੀ ਬਗਾਨਾ ਘਰ ਆ? ਹੁਣ ਕੰਮ ਕਰੀ ਤੇ ਜਾਨੀ ਆ, ਫੇਰ ਕਿ ਥੋੜੇ ਦੁੱਧ ਨਿਕਲਿਆ, ਇਹ ਕਿਹੜਾ ਕੋਈ ਜ਼ਿਆਦਾ ਨਿਕਲ ਗਿਆ।
ਜੇ ਮੈਂ ਨਾ ਆਉਂਦੀ ਤਾਂ ਸਾਰਾ ਦੁੱਧ ਬਾਹਰ ਤਿੱਕਰ ਵਗ ਜਾਂਦਾ ਫੇਰ।
ਤੇ ਲੈ ਐਂ ਤਾਂ ਧਿਆਨ ਹੈਗੀ ਆ ਮੰਮੀ, ਐ ਕਿ ਮੈਂ ਬਿਨਾਂ ਧਿਆਨ ਤੇ ਕੰਮ ਕਰੀ ਜਾਨੀ ਆ।
ਮੈਨੂੰ ਪਤਾ ਹੀ ਹੈ ਤੇਰੇ ਧਿਆਨ ਦਾ ਵੀ ਤੇਰਾ ਧਿਆਨ ਕਿੱਥੇ ਹੈ। ਤੇ ਪੁੱਤ ਬਣ ਕੇ ਜੇ ਕੰਮ ਕਰਦੀ ਹੁੰਦੀ ਹੈ, ਸਮਾਰ ਕੇ ਕਰ ਲਿਆ ਕਰ।
ਠੀਕ ਹੈ ਮੰਮੀ ਜੀ, ਹੋਰ ਕੁਛ?
ਹੋਰ ਕੁਛ ਕੀ, ਤੇ ਚਾਹ ਬਣਾਤੀ?
ਬਣਾਉਣੀ ਆ, ਪਹਿਲਾਂ ਭਾਂਡੇ ਮਾਂਜ ਕੇ ਹਟੀ ਆ, ਫਿਰ ਦੁੱਧ ਗਰਮ ਰੱਖਤਾ ਸੀਗਾ, ਕੋਈ ਨਾ ਬਣਾ ਦਨੀ ਆ।
ਆਹੋ, ਦੁੱਧ ਤਾਂ ਉਬਲ ਕੇ ਪੈ ਗਿਆ ਵਿੱਚ, ਅੱਧਾ ਕਿਲੋ ਪੱਕਾ ਦੁੱਧ ਕੱਢਤਾ। ਦੁੱਧ ਵੀ 70 75 ਰੁਪਏ ਹੈ।
ਤੇਰੇ ਫੇਰ ਕੀ ਹੋ ਗਿਆ ਮੰਮੀ, ਤੁਸੀਂ ਤਾਂ ਐਂ ਸੁਣਾਉਣ ਲੱਗ ਜਾਂਦੇ। ਪਹਿਲਾਂ ਤਾਂ ਤੁਸੀਂ ਅੰਦਰ ਕਿੰਨਾ ਕੁਝ ਬੋਲੇ, ਮੈਂ ਚੁੱਪ ਕਰਕੇ ਸੁਣੀ ਗਈ, ਚੁੱਪ ਕਰਕੇ ਆ ਕੇ ਟਿੱਗ ਭਾਂਡਿਆਂ ਦਾ ਮਾਂਜਤਾ, ਮੇਰੇ ਵਾਸਤੇ ਹੀ ਰੱਖ ਰੱਖੇ ਸੀਗੇ ਇਹ।
ਤੇ ਮੈਂ ਕਿਵੇਂ ਐ, ਮੈਂ ਨਹੀਂ ਭਾਂਡੇ ਮਾਂਜਦੀ? ਕਿਉਂ, ਕੀ ਗੱਲ? ਹੋਰ ਮੇਰੇ ਵਾਸਤੇ ਹੁੰਦੇ ਆ? ਮੈਂ ਤਾਂ ਕੱਲੀ ਜਾਣੀ ਆ ਰੋਟੀ ਖਾਣ ਵਾਲੀ। ਹੁਣ ਤੁਸੀਂ ਸੁੱਖ ਨਾਲ ਦੋ ਜਾਣੇ ਹੋ, ਕੰਮ ਵਾਸਤੇ ਹੀ ਵਿਆਹ ਕੇ ਲਿਆਂਦੀ ਆ ਤੈਨੂੰ ਅਸੀਂ, ਤੇਰਾ ਮੂੰਹ ਦੇਖਣ ਨੂੰ ਨਹੀਂ ਵਿਆਹ ਕੇ ਲਿਆਂਦੀ।
ਆਏ ਨਹੀਂ ਕਿ ਸਾਰੇ ਕੰਮ ਹੀ ਮੈਂ ਕਰਨੇ ਆ, ਕੋਈ ਨੌਕਰ ਨਹੀਂ ਲਿਆਂਦਾ ਤੁਸੀਂ ਘਰੇ ਜੇ ਵਿਆਹ ਕੇ ਲਿਆਂਦਾ ਤਾਂ।
ਐਨੇ ਕਿੰਨੇ ਐਨੇ ਕਿੰਨੇ ਕੁ ਕੰਮ ਐ? ਚਾਰ ਦਿਨਾਂ ਤੋਂ ਕੱਪੜਿਆਂ ਵਾਲੀ ਕੱਪੜੇ ਧੋ ਜਾਂਦੀ ਹੈ, ਬਾਹਰਲਾ ਉਧਰੋਂ ਸਾਰਾ ਉਹ ਵਿਹੜਾ ਸੁੰਬਰ ਕੇ ਧੋ ਜਾਂਦੀ ਹੈਗੀ।
ਅੱਜ ਤਾਂ ਨਹੀਂ ਆਈ ਕੰਮ ਵਾਲੀ ਨਾ, ਅੱਜ ਤਾਂ ਸਾਰਾ ਮੇਰੇ ਸਿਰ ਤੇ ਹੀ ਕੰਮ ਛੱਡ ਰੱਖਿਆ ਤੁਸੀਂ।
ਫਿਰ ਤੂੰ ਕਰਿਆ ਵੀ ਕੀ ਆ ਅੱਜ? ਹੁਣ ਉੱਠ ਕੇ ਆਈ ਐ, ਚਾਰ ਭਾਂਡੇ ਮਾਂਜੇ ਆ, ਕਿੰਨਾ ਕੁਛ ਕਰਦੀ ਐ ਚਾਰ ਭਾਂਡਿਆਂ ਖਾਤਰ।
ਮੈਂ ਹਜੇ ਰੋਟੀ ਸਬਜ਼ੀ ਪਈ, ਉਹ ਥੱਪਣੇ ਆ।
ਥੱਪਣੀ ਪਊਗੀ ਬਈ ਉਹ ਤਾਂ। ਰੋਟੀ ਸਬਜ਼ੀ ਜਦੋਂ ਆਪਾਂ ਖਾ ਲੈਨੇ ਆ, ਜਿਹੜਾ ਦੂਜਾ ਥੱਪਦਾ ਉਹ ਬੰਦਾ ਨਹੀਂਗਾ। ਆਪਦੇ ਵਾਰੀ ਕਿ ਰੋਟੀ ਸਬਜ਼ੀ ਥੱਪਣੀ ਪਊਗੀ, ਉਹ ਕਰਨਾ ਪਊਗਾ। ਦੋ ਜਣਿਆਂ ਦੀਆਂ ਰੋਟੀਆਂ ਉਹੀ ਥੱਪਣ ਤੇ ਬੇਥੱਪਣ ਪਰਖਦੀ ਹੈਗੀ।
ਮੰਮੀ, ਜਾਂ ਤਾਂ ਕੰਮ ਕਰਾ ਲਿਆ ਕਰੋ ਜਾਂ ਮੇਰੇ ਤੋਂ ਨਾ ਕਰਾਇਆ ਕਰੋ, ਇੱਕ ਗੱਲ ਦੱਸ ਦਿਓ ਮੈਨੂੰ, ਕੰਮ ਕਰਿਆ ਕਰਾਂ ਤਾਂ ਬੋਲਿਆ ਨਾ ਕਰੋ।
ਕੰਮ ਕਰਦੀ ਹੁੰਨੀ ਐ ਤਾਂ ਹਿਸਾਬ ਨਾਲ ਕੰਮ ਕਰਿਆ ਕਰ, ਜ਼ਿੰਮੇਵਾਰੀ ਸਮਝਿਆ ਕਰ ਵੀ ਇੱਥੇ ਮੇਰੀ ਜ਼ਿੰਮੇਵਾਰੀ ਐ, ਐਨੀ ਨਾ ਬੇਪਰਵਾਹ ਹੋ ਕੇ ਚੱਲਿਆ ਕਰ।
ਤੇ ਉਹ ਪਤਾ ਕੀ ਹੈ ਮੰਮੀ, ਜਿੰਨਾ ਮੈਂ ਇੱਥੇ ਕੰਮ ਕਰਦੀ ਆ ਨਾ, ਆਪਦੇ ਪੇਕੇ ਮੈਂ ਇੰਨਾ ਕੁ ਜਮਾ ਵੀ ਕੰਮ ਨਹੀਂ ਕਰਦੀ ਸੀ, ਬੈਠੀ ਭਾਲਦੀ, ਸਾਰਾ ਕੁਝ ਬੈਠੀ ਨੂੰ ਮਿਲਦਾ ਸੀਗਾ। ਤੁਸੀਂ ਇੰਨਾ ਸ਼ੁਕਰ ਮਨਾਓ, ਤੁਹਾਡੇ ਕਹਿਣ ਤੇ ਮੈਂ ਕਰਦੀ ਫਿਰਦੀ ਆ।
ਪੇਕਿਆਂ ਵਾਲੀ ਐਸ਼ ਨਾ ਸੌਰੀ ਨਹੀਂ ਮਿਲਦੀ ਹੁੰਦੀ, ਸੌਰੀ ਆ ਕੇ ਤਾਂ ਕੰਮ ਕਰਨਾ ਪੈਂਦਾ ਹੈ। ਜਾਂ ਤੇਰੀ ਮਾਂ ਨੂੰ ਕਹਿ ਦਿੰਦੀ ਵੀ ਮੈਨੂੰ ਉੱਥੇ ਬਹਿ ਦੇ ਜਿੱਥੇ ਨੌਕਰ ਚੋਕਰ ਲੱਗੇ ਹੋਣ।
ਅਸੀਂ ਤਾਂ ਕਿਹਾ ਸੀਗਾ ਮਾਸੀ ਨੂੰ ਵੀ ਇਹੋ ਜਿਹਾ ਘਰ ਲੱਭ ਕੇ ਦੇ, ਕੀ ਪਤਾ ਇਹੋ ਜਿਹਾ ਲੱਭ ਕੇ ਦੇਤਾ ਉਹਨੇ।
ਇਹੋ ਜਿਹਾ ਨੂੰ ਸਾਨੂੰ ਕੀ ਹੋਇਆ, ਦੋ ਜਣਾਂ ਦੀ ਰੋਟੀ ਐ, ਉਹ ਵੀ ਲਾਉਂਦੀ, ਤੂੰ ਕਹਿਨੀ ਐ ਵੀ ਮੈਂ ਦੁਖੀ ਹੁੰਨੀ ਐ।
ਮੇਰੇ ਤੋਂ ਨਹੀਂ ਬਣਦੀ ਰੋਟੀ ਰੂਟੀ, ਨਾ ਮੇਰੇ ਤੋਂ ਸਬਜ਼ੀ ਬਣੇ ਨਾ ਰੋਟੀ ਬਣੇ, ਮੈਨੂੰ ਤਾਂ ਕੁਛ ਨਹੀਂ ਆਉਂਦਾ ਰਸੋਈ ਦਾ ਕੰਮ ਭਾਈ। ਮੈਂ ਅੱਗੇ ਤਾਂ ਰਸੋਈ 'ਚ ਨਹੀਂ ਆਉਂਦੀ, ਮੈਂ ਤਾਂ ਤੁਹਾਡੇ ਮੂਹਰੇ ਹੱਥ ਬੰਨ੍ਹਦੀ ਆ, ਆਪਦੀ ਕੰਮ ਵਾਲੀ ਰੱਖ ਲਓ।
ਤੂੰ ਕਿਉਂ, ਹੋਰ ਅਸੀਂ ਤੈਥੋਂ ਦੱਸ ਕੀ ਕਰਾਵਾਂਗੇ ਕੰਮ ਵਾਲੀ ਰੱਖ ਕੇ? ਜੇ ਅਸੀਂ ਕੰਮ ਵਾਲੀ ਰੱਖਣੇ ਫਿਰ ਅਸੀਂ ਮੈਂ ਮੁੰਡਾ ਨਹੀਂ ਵਿਆਹੁੰਦੀ ਸੀ। ਕੰਮ ਤਾਂ ਤੈਨੂੰ ਕਰਨਾ ਪਊਗਾ।
ਤੇ ਤੁਸੀਂ ਪਹਿਲੀ ਕਹਿੰਦੇ ਵੀ ਮੁੰਡੇ ਦੀ ਥਾਂ ਤੇ ਅਸੀਂ ਨੌਕਰਾਣੀ ਚਾਹੀਦੀ ਆ ਭਾਈ, ਤਾਂ ਵਿਆਹ ਕਰਦੇ ਆ।
ਨੌਕਰਾਣੀ ਸਮਝ ਕੇ ਨਹੀਂ ਹੁੰਦਾ, ਆਪਦਾ ਘਰ ਸਮਝ ਕੇ ਚਲਾਉਣਾ ਹੁੰਦਾ। ਆਹੀ ਤਾਂ ਤੁਸੀਂ ਕੁੜੀਆਂ ਦੇ ਵਿੱਚ ਤੁਹਾਡੇ ਵਹਿਮ ਹੈ ਆ ਕਿ ਅਸੀਂ ਨੌਕਰਾਣੀਆਂ। ਜਿਨ੍ਹਾਂ ਨੇ ਤੁਹਾਨੂੰ ਜੰਮਿਆ ਪਾਲਿਆ ਗਾਹਾਂ, ਜਿਹੜੀ ਮਾਂ ਨੇ ਤੁਹਾਨੂੰ ਐਡਾ ਵੱਡਾ ਪੁੱਤ ਕਰਕੇ ਤੁਹਾਡੇ ਮੂਹਰੇ ਲਾਤਾ ਵੀ ਆਹ ਲਓ ਭਾਈ ਅੱਜ ਤੋਂ ਸੋਡਾ ਹੋ ਗਿਆ, ਘਰ-ਬਾਰ ਤੁਹਾਨੂੰ ਦੇਤਾ, ਤੇ ਉਹ ਕੰਮ ਵਾਲੀਆਂ ਨੌਕਰਾਣੀਆਂ ਹੁੰਦੀਆਂ ਗੀਆਂ। ਉਹਨਾਂ ਨੇ ਵੀ ਤਾਂ ਅਕਸਰ ਘਰ ਬੰਨਿਆ ਹੁੰਦਾ ਹੈਗਾ। ਹੁਣ ਤੁਸੀਂ ਤਾਂ ਮਿੰਟ 'ਚ ਕਹਿ ਦਿੰਦੇ ਚਾਰ ਚਾਰ ਅੱਖਰ ਪੜ੍ਹ ਕੇ।
ਨਾ ਧੀਆਂ ਦਾ ਵੀ ਮਾਂ ਪਿਓ ਤਾਂ ਤੁਹਾਡੇ ਮੂਹਰੇ ਲਾਉਂਦਾ ਹੀ ਆ, ਧੀ ਨੂੰ ਭੇਜਦਾ ਹੀ ਇੱਕ ਤੁਹਾਡੇ ਘਰ ਵੀ ਹਾਂ ਸਾਰਾ ਘਰ ਸਾਂਭਣਾ ਜਾ ਕੇ।
ਫਿਰ ਸਾਂਭਦੀ ਨਹੀਂ, ਸਾਂਭ, ਤੈਨੂੰ ਸਾਂਭਣ ਹੋਟੇ ਕਹਿੰਦੀ ਐ ਵੀ ਭਾਈ ਘਰ ਸਾਂਭ ਲਾ। ਹੁਣ ਤੀਕਰ ਮੈਂ ਬਥੇਰਾ ਸਾਂਭ ਲਿਆ, ਹੁਣ ਤੇਰੀ ਜ਼ਿੰਮੇਵਾਰੀ ਆਪਦੀ ਜ਼ਿੰਮੇਵਾਰੀ ਨਿਭਾ ਦੇ।
ਮੇਰੇ ਤੋਂ ਨਹੀਂ ਤੁਹਾਡੀਆਂ ਜ਼ਿੰਮੇਵਾਰੀਆਂ ਸਾਂਭੀਆਂ ਜਾਂਦੀਆਂ, ਆਪੇ ਸਾਂਭੀ ਜਾਓ, ਮੈਨੂੰ ਨਾ ਕਹੋ ਕੁਛ ਵੀ।
ਕਿਉਂ ਜ਼ਿੰਮੇਵਾਰੀਆਂ ਕਿਉਂ ਨਹੀਂ ਸਾਂਭਦੀਆਂ? ਹੋਰ ਜ਼ਿੰਮੇਵਾਰੀਆਂ ਤੇਰੀ ਮਾਂ ਸਾਂਭੂਗੀ ਇੱਥੇ ਆ ਕੇ।
ਮੰਮੀ ਮੇਰੀ ਗੱਲ ਸੁਣ ਲਓ, ਮੇਰੀ ਮਾਂ ਨੂੰ ਵਿੱਚ ਲਿਆਉਣ ਦੀ ਕੋਈ ਲੋੜ ਨਹੀਂ, ਫੇਰ ਮੇਰੇ ਤੋਂ ਐਵੇਂ ਬੋਲਿਆ ਜਾਊਗਾ, ਫਿਰ ਤੁਸੀਂ ਕਹੋਗੇ ਵੀ ਅੱਗੇ ਬੋਲਦੀ ਆ।
ਤੇ ਬੋਲੀ ਤਾਂ ਜਾਨੀ ਐ, ਅੱਗੇ ਬੋਲਣ ਨੂੰ ਹੋਰ ਤੂੰ ਬੋਲੀ ਨਹੀਂ ਕਦੇ।
ਮਜਬੂਰ ਕਰਦੇ ਹੋ ਬੋਲਣ ਤੋਂ ਤਾਂ ਬੋਲਦੀ ਆ।
ਅੱਛਾ, ਮੈਂ ਤੈਨੂੰ ਮਜਬੂਰ ਕਰਦੀ ਜੇ ਤੈਨੂੰ ਕੰਮ ਦਾ ਕਹਤਾ ਤਾਂ ਤੂੰ ਮਜਬੂਰ ਹੋ ਗਈ, ਤੇ ਤੇਰੀ ਮੰਜੇ ਤੇ ਪਈ ਦੀ ਮਹਾਰਾਣੀ ਦੀ ਮੈਂ ਸੇਵਾ ਕਰੀ ਚੱਲਾਂ ਵੀ ਆਹ ਦੇਖੋ ਭਾਈ ਆਈ ਹੈ ਸਾਡੇ ਰਿਸ਼ਤੇਦਾਰ ਨੀ।
ਮੈਂ ਤਾਂ ਕੁਛ ਨਹੀਂ ਕਹਿੰਦੀ, ਆਪਦਾ ਬਣਾ ਕੇ ਆਪ ਖਾ ਲਓ, ਮੈਂ ਆਪਦਾ ਬਣਾ ਕੇ ਆਪ ਖਾ ਸਕਦੀ ਆ। ਮੈਨੂੰ ਅੱਜ ਤੋਂ ਬਾਅਦ ਕੋਈ ਕੰਮ ਨਾ ਕਹੀਏ, ਤੁਹਾਡੇ ਮੂਹਰੇ ਹੱਥ ਜੋੜੇ, ਨਾ ਮੇਰੇ ਤੋਂ ਕੋਈ ਫਾਲਤੂ ਲੜਾਈ ਹੋਵੇ ਨਾ ਬਹਿਸ ਹੋਵੇ ਤੁਹਾਡੇ ਨਾਲ। ਤੁਹਾਡਾ ਤਾਂ ਸਿਰ ਸੁਰ ਦੁਖਦਾ ਹੀ ਨਹੀਂ, ਮੈਂ ਤਾਂ ਪਹਿਲੀ ਬਿਮਾਰ ਐ।
ਲੈ ਦੇਖ ਲੈ ਕਹੇ ਜੀ ਲਿਆਂਦੀ ਐ ਭਾਲ ਕੇ, ਵੇਖ ਮਿੰਟ ਵਿੱਚ ਦੀ ਛੱਡ ਕੇ ਬਾਗੀ, ਬਹਾਨਾ ਭਾਲਦੀ ਐ। ਆ ਗੈਸ ਦਾ ਕੀ ਹਾਲ ਕਰਕੇ ਗਈ ਐ। ਹਜੇ ਕਿ ਮੇਰੀ ਮਾਂ ਨੂੰ ਨਾ ਬੋਲ, ਤੇਰੀ ਮਾਂ ਕੁੱਡਰੀ ਐ ਜਿਹੜੀ ਨੇ ਤੈਨੂੰ ਆਈ ਲੱਖਣ ਨੀ ਦਿੱਤਾ ਵੀ ਰਸੋਈ ਕਿਵੇਂ ਰੱਖੀ ਦੀ ਹੁੰਦੀ ਐ। ਬਾਗੀ ਛੇ ਦਿਨ ਛੱਡ ਕੇ ਕੰਮ। ਕੰਮ ਤਾਂ ਮੈਂ ਕਰ ਲੂੰਗੀ, ਪਰ ਹੁਣ ਤੈਨੂੰ ਨਹੀਂ ਮੈਂ ਇੱਥੇ ਟਿਕਣ ਦਿੰਦੀ। ਜੇ ਤੇਰਾ ਆਹੀ ਕੁਛ ਚੱਲਿਆ ਤਾਂ ਜਾਂ ਤੂੰ ਰਹੇਂਗੀ ਤੇ ਜਾਂ ਮੈਂ ਰਹੂੰਗੀ।
ਫਾਲਤੂ ਦਾ ਦਿਮਾਗ ਖਰਾਬ ਕਰਕੇ ਰੱਖਤਾ ਬੁੜੀ ਜੀ ਨੇ, ਪਤਾ ਨਹੀਂ ਕਿੱਥੋਂ ਬੋਲਦੇ, ਕਿੰਨਾ ਸਵੇਰ ਤੋਂ ਲੱਗਦੇ ਚਬਰ ਚਬਰ ਬੋਲਣ। ਇਹ ਤਾਂ ਕੁਛ ਦੁਖਦਾ ਨਹੀਂ, ਸਾਰਾ ਦਿਨ ਆਈਂ ਫਿਰਦੀ ਰਹਿੰਦੀ ਆ। ਬਸ ਇਹਨੂੰ ਨਾ ਇੱਕ ਨੌਕਰਾਣੀ ਸਮਝ ਲੈ ਮੈਨੂੰ ਵੀ ਹਾਂ, ਜਿਵੇਂ ਇਹ ਕਹਿੰਦੀ ਆ ਇਹਦੇ ਅੱਗੇ ਪਿੱਛੇ ਘੁੰਮਦੀ ਰਵਾਂ, ਹਾਂ ਹਾਂਜੀ ਮੰਮੀ ਜੀ ਕਰ ਲੈਣੀ ਹੈ, ਹਾਂਜੀ ਮੰਮੀ ਜੀ ਕਰ ਲੈਣੀ ਹੈ, ਵੀ ਹਾਂ ਬੈਠੀ ਨੂੰ ਦੇਈ ਜਾਵਾਂ ਸਾਰਾ ਕੁਛ, ਵੀ ਆਪ ਨੂੰ ਕੁਛ ਚੱਕ ਕੇ ਨਾ ਕਰਨਾ ਪੈ ਜੇ। ਆਈ ਵੱਡੀ ਜ਼ਿੰਮੇਵਾਰੀਆਂ ਸਮਝਾਉਣ ਵਾਲੀ। ਤੁਹਾਡੇ ਘਰ ਦੀ ਜ਼ਿੰਮੇਵਾਰੀ ਸਮਝਦੀ ਮੇਰੀ ਜੁੱਤੀ, ਮੈਂ ਤਾਂ ਉਹੀ ਨਹੀਂ ਸਾਂਭਦੀ ਤੁਹਾਡੇ ਘਰ ਦੀਆਂ ਜ਼ਿੰਮੇਵਾਰੀਆਂ। ਜਦੋਂ ਮੈਂ ਇਸ ਘਰ 'ਚ ਰਹਿਣਾ ਹੀ ਨਹੀਂ, ਫਿਰ ਮੈਂ ਕਿਉਂ ਜ਼ਿੰਮੇਵਾਰੀਆਂ ਸਮਝੀ ਜਾਵਾਂ ਫਾਲਤੂ। ਉਹ ਜੱਸ ਆਪਦੀ ਮਾਂ ਦੇ ਪਿੱਛੇ ਲੱਗੀ, ਜਿਵੇਂ ਮੰਮੀ ਐਂ ਕਹਿੰਦੀ ਸੀ, ਮੰਮੀ ਉਵੇਂ ਕਹਿੰਦੀ ਸੀ, ਉਹ ਆਪਦੀ ਮਾਂ ਦੇ ਗੁਣਗਾਨ ਗਾਉਂਦਾ ਰਹਿੰਦਾ ਬੈਠਾ ਮੇਰੇ ਕੋਲ, ਮੇਰੀ ਮਾਂ ਦੀ ਸੇਵਾ ਕਰੇ। ਹੈਗੀ ਆ ਸੇਵਾ ਕਰਾਉਣ ਦੇ ਲਾਇਕ ਇਹ? ਬੋਲਣਾ ਜਾਣਦੀ ਹੈ, ਜਿੰਨਾ ਮਰਜ਼ੀ ਬੁਲਾ ਲਓ ਨਾ। ਇਹਦਾ ਮੇਰੀ ਮਾਂ ਨੂੰ ਬੋਲਣ ਦਾ ਕੀ ਮਤਲਬ ਸੀ? ਵਿਚਾਰੀ ਮੇਰੀ ਮਾਂ ਨੂੰ ਗੱਲ ਨਹੀਂ ਪਤਾ, ਬਾਤ ਨਹੀਂ ਪਤਾ, ਗੱਲ ਗੱਲ ਤੇ ਮੇਰੀ ਮਾਂ ਨੂੰ ਵਿੱਚ ਲੈ ਆਂਦੀ ਹੈ। ਇਹ ਟੇਕੀ ਲੱਗਦੀ ਹੈ ਮੇਰੀ, ਜਿਹੜੇ ਮੇਰੀ ਮਾਂ ਨੂੰ ਐਂ ਬੋਲਦੇ ਉਹ ਮੇਰਾ ਕੀ ਲੱਗਦਾ? ਐਵੇਂ ਸੁਣੀ ਜਾਵਾਂ ਫਾਲਤੂ, ਕੀ ਕੀਤਾ ਜਾਵੇ?
ਮੈਂ ਤਾਂ ਹੀ ਕਹਿੰਦੀ ਸੀ, ਜੱਸ ਤੇ ਇਹਦੀ ਮਾਂ ਵਿੱਚ ਨਾ ਫਰਕ ਪਵਾਇਆ ਜਾਵੇ। ਕੀ ਕੋਈ ਤਾਂ ਸਕੀਮ ਲੜਾ ਹਰਪ੍ਰੀਤ, ਜਿਹੜੇ ਹਿਸਾਬ ਨਾਲ ਇਹਨਾਂ ਦੀ ਲੜਾਈ ਹੋ ਜੇ ਆਪਸ 'ਚ ਮਾਂ ਪੁੱਤਾਂ ਦੀ ਤੇ ਮੈਨੂੰ ਸੌਖਾ ਹੋ ਜੇ। ਦੋ ਤਿੰਨ ਡਰਾਮੇ ਜੇ ਕਰ ਲਈ ਜੱਸ ਅੱਗੇ, ਊਂ ਵੀ ਤਾਂ ਤੇਰੀ ਤਾਂ ਹਰ ਗੱਲ ਮੰਨਦਾ ਜੱਸ, ਜਿਵੇਂ ਕਹਿੰਦੀ ਉਵੇਂ ਹੀ ਕਹਿ ਦਿੰਦਾ ਠੀਕ ਹੈ ਫਿਰ ਜਿਵੇਂ ਤੁਸੀਂ ਕਹਿੰਦੇ ਉਵੇਂ ਹੀ ਕਰ ਲੈਣਾ। ਕੀ ਕੀਤਾ ਜਾਵੇ ਇਹੋ ਜਿਹਾ? ਹਾਂ, ਇਹਨਾਂ 'ਚ ਲੜਾਈ ਇਹੋ ਜਿਹੀ ਕਰਾਉਂਗੀ ਜਿਹੜੀ ਇਹ ਬੁੜੀ ਜੀ ਜ਼ਿੰਦਗੀ ਭਰ ਯਾਦ ਰੱਖੂਗੀ। ਹਾਂ, ਅੱਗੇ ਤੋਂ ਮੈਨੂੰ ਬੋਲਣ ਤੋਂ ਵੀ ਸੋਚੂਗੀ 100 ਵਾਰ ਵੀ ਹਾਂ ਹਰਪ੍ਰੀਤ ਨੂੰ ਇਹ ਗੱਲ ਕਹਾਂ ਕਿ ਨਾ।
ਕੀ ਹੋ ਗਿਆ ਹਰਪ੍ਰੀਤ? ਐਂ ਜਗ੍ਹਾ ਤੋਂ ਬੈਠੀ ਆ? ਲੈ, ਮੂੰਹ ਹੀ ਸਿੱਟੀ ਬੈਠੀ ਆਂ ਤੂੰ ਤਾਂ, ਕੀ ਹੋਇਆ?
ਕਿਉਂ, ਤੁਹਾਨੂੰ ਮੰਮੀ ਨੇ ਦੱਸਿਆ ਨਹੀਂ ਕੁਛ?
ਮੰਮੀ ਨੇ ਦੱਸਿਆ? ਮੈਨੂੰ ਕੀ ਦੱਸਣਾ, ਮੈਂ ਤਾਂ ਹੁਣੇ ਬਾਹਰੋਂ ਆਇਆ ਸੀ। ਕੀ ਹੋ ਗਿਆ?
ਮੈਨੂੰ ਤਾਂ ਮੰਮੀ ਇੰਨਾ ਬੋਲਦੀ ਆ, ਕਹਿੰਦੀ ਸੀ ਉਹਦੇ ਮੁੰਡੇ ਨੂੰ ਦੱਸੂਗੀ।
ਹੈਂ, ਇਹੋ ਜਿਹਾ ਹੋ ਕੀ ਗਿਆ?
ਹੋਣਾ ਕੀ ਹੈ ਯਾਰ, ਜਿਹੜਾ ਹੁਣ ਕੰਮ ਆਉਂਦਾ ਮੈਨੂੰ ਉਹਨਾਂ ਕੁ ਮੈਂ ਕਰੀ ਜਾਂਦੀ ਹਾਂ। ਗੱਲ ਗੱਲ ਤੇ ਉਹੀ ਮਿਹਣੇ ਦੇਣੇ, ਤੈਨੂੰ ਆਏ ਨਹੀਂ ਕਰਨਾ ਆਉਂਦਾ, ਕਦੇ ਤੂੰ ਨੂਨ ਵੱਧ ਪਾ ਦੇਣੇ, ਕਦੇ ਐਂ ਕਰ ਦੇਣੇ। ਚੱਲ ਮੈਂ ਆਂਦੀ ਮੈਨੂੰ ਕੰਮ ਨਹੀਂ ਆਉਂਦਾ, ਮੈਂ ਫੇਰ ਵੀ ਤਾਂ ਕਰਦੀ ਫਿਰਦੀ ਆ ਨਾ, ਮੈਂ ਨਹੀਂ ਕੰਮ ਕੀਤਾ ਕਦੇ।
ਚੱਲ ਕੋਈ ਨਾ, ਫੇਰ ਕੀ ਹੋ ਗਿਆ? ਮੰਮੀ ਨੇ ਵੱਡੇ ਨੇ ਕੁਛ ਕਹਿ ਤਾਂ ਹੋਣਾ, ਉਹਨਾਂ ਦੀ ਗੱਲ ਦਾ ਇੰਨਾ ਗੁੱਸਾ ਕਾਹਤੋਂ ਕਰ ਰਹੀ ਆ?
ਆਹੋ, ਗੱਲ ਗੱਲ ਤੇ ਮੇਰੀ ਮਾਂ ਨੂੰ ਵਿੱਚ ਕਿਉਂ ਲਿਆਉਂਦੀ ਆ, ਇਹ ਦੱਸ ਪਹਿਲਾਂ ਮੈਨੂੰ।
ਇਹ
ਇਹ ਕੀ ਗੱਲਾਂ ਹੁੰਦੀਆਂ ਯਾਰ? ਜੇ ਮੈਂ ਬੋਲਦੀ ਨਹੀਂ ਤਾਂ ਮਤਲਬ ਇਹ ਥੋੜੀ ਹੈ ਕਿ ਮੈਂ ਚੁੱਪ ਕਰਕੇ ਸੁਣੀ ਜਾਵਾਂ ਸਾਰਾ ਕੁਝ ਮੇਰੇ ਪੇਕਿਆਂ ਬਾਰੇ। ਉਹਨਾਂ ਨੇ ਕੀ ਮਾੜਾ ਕੀਤਾ ਇਹਨਾਂ ਦਾ?
ਗੱਲ ਤਾਂ ਤੇਰੀ ਸਹੀ ਹੈ ਯਾਰ, ਪਰ ਤੂੰ ਦੇਖੀ ਰੋਣਾ ਯਾਰ, ਰੋ ਕਾਹਤੋਂ ਰਹੀ ਆ ਤੂੰ? ਮੈਂ ਮੰਮੀ ਨਾਲ ਗੱਲ ਕਰੂੰਗਾ।
ਕੀ ਗੱਲ ਕਰੋਗੇ ਤੁਸੀਂ? ਕੋਈ ਗੱਲ ਨਹੀਂ ਕਰਦੇ, ਜਿਵੇਂ ਮੰਮੀ ਕਹਿੰਦੀ ਉਵੇਂ ਮੰਨ ਕੇ ਆ ਜਾਣੇ ਵੀ ਹਾਂ ਠੀਕ ਹੈ, ਆ ਕੇ ਮੈਨੂੰ ਬੋਲਣ ਲੱਗ ਜਾਣੇ ਵੀ ਮੰਮੀ ਸਹੀ ਕਹਿੰਦੀ ਆ।
ਮੈਂ ਤੈਨੂੰ ਕਦੋਂ ਕੁਝ ਬੋਲਿਆ? ਮੈਨੂੰ ਐਂ ਤਾਂ ਦੱਸ ਦੇ। ਚੱਲ ਕੋਈ ਨਾ, ਹੁਣ ਤੂੰ ਰੋ ਨਾ, ਮੈਂ ਮੰਮੀ ਨਾਲ ਗੱਲ ਕਰਦਾ ਨਾ ਜਾ ਕੇ ਵੀ ਐਂ ਕਾਹਤੋਂ ਬੋਲਦੀ ਆ।
ਉਦਣ ਵੀ ਮੰਮੀ ਨੇ ਮੈਨੂੰ ਬੋਲਿਆ, ਮੈਂ ਫੇਰ ਵੀ ਮੰਮੀ ਨੂੰ ਨਹੀਂ ਦੱਸਿਆ। ਇਹ ਥੋੜੀ ਹੈ ਜੇ ਮੈਂ ਘਰੇ ਨਹੀਂ ਫੋਨ ਕਰਕੇ ਦੱਸਦੀ ਉਹਨਾਂ ਨੂੰ ਕੁਝ ਵੀ ਤੇ ਮੰਮੀ ਕੁਝ ਵੀ ਬੋਲੀ ਜਾਊਗੀ ਮੈਨੂੰ।
ਗਲਤ ਗੱਲ ਹੈ ਯਾਰ ਇਹ ਤਾਂ ਮੰਮੀ ਦੀ, ਹਨਾ। ਚੱਲ ਜੇ ਤੈਨੂੰ ਨਹੀਂ ਕੰਮ ਆਉਂਦਾ, ਹੌਲੀ ਹੌਲੀ ਸਿੱਖ ਜਾਏਂਗੀ, ਇੰਨਾ ਬੋਲਣਾ ਨਹੀਂ ਚਾਹੀਦਾ ਤੈਨੂੰ। ਚੱਲ ਕੋਈ ਨਾ ਹਰਪ੍ਰੀਤ, ਫਿਰ ਕੀ ਹੋ ਗਿਆ? ਉਹ ਵੱਡੇ ਨੇ ਜੇ, ਉਹਨਾਂ ਦਾ ਗੁੱਸਾ ਨਹੀਂ ਕਰੀਦਾ ਤੈਨੂੰ।
ਗੁੱਸਾ ਕਿਉਂ ਨਾ ਕਰਾਂ? ਜਦੋਂ ਮੇਰੀ ਮਾਂ ਨੂੰ ਬੋਲਦੇ ਤਾਂ ਗੁੱਸਾ ਤਾਂ ਆਊਗਾ ਹੀ ਮੈਨੂੰ। ਮੈਂ ਫੇਰ ਵੀ ਚੁੱਪ ਕਰਕੇ ਸੁਣਦੀ ਰਹਿੰਦੀ ਹਾਂ ਉਹਨਾਂ ਤੋਂ ਗੱਲਾਂ।
ਹਰਪ੍ਰੀਤ, ਹੁਣ ਇੰਨਾ ਕਾਹਤੋਂ ਰੋ ਰਹੀ ਐ? ਕੋਈ ਨਾ, ਮੈਂ ਗੱਲ ਕਰਦਾ ਨਾ ਮਾਂ ਨਾਲ ਜਾ ਕੇ ਵੀ ਐਂ ਕਾਹਤੋਂ ਬੋਲਦਾ ਤੁਹਾਨੂੰ, ਏਦੋਂ ਮੁੜ ਕੇ ਨਹੀਂ ਬੋਲਣਗੇ।
ਮਾਂ ਫਿਰ ਬਾਅਦ ਚੋਂ ਕੁ ਚੁਗਲੀਆਂ ਲਾਤੀਆਂ ਮੇਰੇ ਪੁੱਤ ਨੂੰ।
ਯਾਰ ਹੁਣ ਫਿਰ
ਨਾਲੇ ਮੰਮੀ ਤਾਂ ਐਂ ਵੀ ਕਹੀ ਜਾਂਦੀ ਸੀ ਮੇਰੇ ਮੁੰਡੇ ਨੂੰ ਪਿੱਛੇ ਲਾ ਰੱਖਿਆ। ਮੈਂ ਕੀ ਪਿੱਛੇ ਲਾਇਆ ਤੁਹਾਨੂੰ ਦੱਸਿਓ ਮੈਂ?
ਪਿੱਛੇ ਤਾਂ ਕੀ ਲਾਉਣਾ ਯਾਰ, ਹਲੇ ਕੱਲ ਤਾਂ ਤੂੰ ਆਈ ਐ, ਆਉਣ ਸਾਰ ਤੂੰ ਇਹੋ ਜਿਹਾ ਤਾਂ ਕੁਝ ਵੀ ਨਹੀਂ ਕੀਤਾ ਹਲੇ। ਚੱਲ ਕੋਈ ਨਾ ਯਾਰ, ਹੁਣ ਤੂੰ ਤਾਂ ਨਾ ਰੋ ਪਲੀਜ਼।
ਮੰਮੀ ਕਹਿੰਦੀ ਕੰਮ ਕਰਨ ਵਾਸਤੇ ਲਿਆਂਦੀ, ਚੁੱਪ ਕਰਕੇ ਕੰਮ ਕਰ ਲੈ। ਮੈਂ ਨੌਕਰ ਥੋੜੀ ਆ ਯਾਰ, ਵਿਆਹ ਕੇ ਕਹਿੰਦੀ ਤੈਨੂੰ ਤਾਂ ਹੀ ਲਿਆਂਦੀ ਅਸੀਂ ਘਰ 'ਚ ਵੀ ਹਾਂ ਸਾਡਾ ਕੰਮ ਸੌਖਾ ਹੋ ਜਾਊਗਾ।
ਯਾਰ ਮਾਂ ਇੰਨਾ ਕੁਝ ਬੋਲ ਪਈ ਤੈਨੂੰ?
ਹੋਰ ਤੁਹਾਨੂੰ ਯਕੀਨ ਨਹੀਂ?
ਮੈਨੂੰ ਤਾਂ ਯਕੀਨ ਹੀ ਨਹੀਂ ਹੋ ਰਿਹਾ ਸੱਚੀ ਗੱਲ ਆ।
ਮੈਨੂੰ ਪਤਾ ਹੀ ਸੀ ਤੁਹਾਨੂੰ ਯਕੀਨ ਨਹੀਂ ਹੋਣਾ ਮੇਰੇ ਤੇ।
ਕਿਉਂਕਿ ਮੈਨੂੰ
ਹਾਂ ਮੈਂ ਬਗਾਨੀ ਆ ਨਾ, ਮੇਰੇ ਤੇ ਕਿਉਂ ਯਕੀਨ ਕਰੋਗੇ?
ਯਾਰ ਬਗਾਨੀ ਵਾਲੀ ਕਿਹੜੀ ਗੱਲ ਹੈ, ਹੁਣ ਤੈਨੂੰ ਮੈਂ ਵਿਆਹ ਕੇ ਲੈ ਕੇ ਆਇਆ, ਤੂੰ ਮੇਰੀ ਆਪਣੀ ਆ, ਬੇਗਾਨੀ ਥੋੜੀ ਆ। ਪਹਿਲੀ ਗੱਲ ਤਾਂ ਮਾਂ ਇੰਨਾ ਕੁਝ ਕਹਿ ਨਹੀਂ ਸਕਦੇ, ਚੱਲ ਜੇ ਉਹਨਾਂ ਨੇ ਕਿਹਾ ਵੀ ਹੈ।
ਹਾਂ ਮੈਂ ਝੂਠ ਬੋਲੀ ਜਾਂਦੀ ਆ? ਮੰਮੀ ਨੇ ਤਾਂ ਮੈਨੂੰ ਕੁਝ ਨਹੀਂ ਕਿਹਾ, ਮੈਂ ਤਾਂ ਆਪਦੇ ਕੋਲੇ ਬਣਾਈ ਜਾਂਦੀ ਆ ਗੱਲਾਂ।
ਮੇਰੀ ਗੱਲ ਤਾਂ ਸੁਣ ਲਾ। ਉਹ ਮੇਰੀ ਗੱਲ ਤਾਂ ਸੁਣ ਲਾ ਹਰਪ੍ਰੀਤ, ਚੱਲ ਜੇ ਉਹਨਾਂ ਨੇ ਕੁਝ ਕਿਹਾ ਮੈਂ ਗੱਲ ਕਰਦਾ ਨਾ ਜਾ ਕੇ, ਐਵੇਂ ਇੰਨਾ ਰੋਣ ਨੂੰ ਕੀ ਹੋਇਆਗਾ? ਕੁਝ ਨਹੀਂ ਹੁੰਦਾ, ਇਹ ਨਿੱਕੀਆਂ ਮੋਟੀਆਂ ਗੱਲਾਂ ਤਾਂ ਹੁੰਦੀਆਂ ਹੀ ਰਹਿੰਦੀਆਂ ਘਰ ਘਰ।
ਹੁੰਦੀਆਂ ਰਹਿੰਦੀਆਂ, ਮੈਨੂੰ ਬੋਲੀ ਜਾਣ ਜਿਹੜਾ ਕੁਝ ਬੋਲਣਾ, ਪਰ ਜੇ ਮੇਰੇ ਪੇਕਿਆਂ ਨੂੰ ਕੁਝ ਬੋਲਣਗੇ ਫਿਰ ਮੇਰੇ ਤੋਂ ਕੁਝ ਬੋਲਿਆ ਜਾਊ, ਫਿਰ ਨਾ ਤੁਸੀਂ ਮੈਨੂੰ ਆ ਕੇ ਕਹੀਓ ਵੀ ਮੇਰੀ ਮਾਂ ਨੂੰ ਐਂ ਬੋਲਤਾ।
ਚੱਲ ਕੋਈ ਨਾ, ਇਹੋ ਜਿਹਾ ਕੁਝ ਨਹੀਂ ਹੋਊਗਾ, ਮੈਂ ਕਰਦਾ ਮਾਂ ਨਾਲ ਗੱਲ, ਤੂੰ ਨਾ ਟੈਨਸ਼ਨ ਲੈ ਹੁਣ।
ਆਹੋ ਕਰੋ, ਜੇ ਨਹੀਂ ਤੁਸੀਂ ਗੱਲ ਕਰਦੇ ਮੈਂ ਆਪਦੇ ਪੇਕੇ ਫੋਨ ਲਾ ਲੈਣੀ, ਮੈਂ ਗੱਲ ਕਰ ਲੈਣੀ ਉਹਨਾਂ ਨਾਲ।
ਯਾਰ ਆਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਹਰਪ੍ਰੀਤ ਤੂੰ, ਹਲੇ ਕਿੰਨੇ ਕੁ ਦਿਨ ਹੋਇਆ ਤੈਨੂੰ ਵਿਆਹ ਕੇ ਆਈ ਨੂੰ।
ਜੇ ਮੰਮੀ ਨੂੰ ਮੈਂ ਨਹੀਂ ਵਧੀਆ ਲੱਗਦੀ ਮੈਂ ਭੱਗ ਜਾਣੀ ਇੱਥੋਂ।
ਯਾਰ ਜਾਏਂਗੀ ਕਿੱਥੇ ਯਾਰ, ਮੈਂ ਤੈਨੂੰ ਵਿਆਹ ਕੇ ਲੈ ਕੇ ਆਇਆ, ਹੁਣ ਤੂੰ ਕਿੱਥੇ ਜਾਏਂਗੀ?
ਮਾਂ ਕਹਿੰਦੀ ਘਰ ਦੀ ਜ਼ਿੰਮੇਵਾਰੀਆਂ ਨਹੀਂ ਸਮਝਦੀ ਤੂੰ, ਘਰ ਦੀ ਜ਼ਿੰਮੇਵਾਰੀਆਂ ਸਾਂਭ। ਹੋਰ ਕਿਵੇਂ ਸਾਂਭਦੇ ਹੁੰਦੇ ਯਾਰ, ਸਾਰਾ ਦਿਨ ਕਹਿੰਦੀ ਕਮਰੇ 'ਚ ਪਈ ਰਹਿੰਦੀ ਆ, ਕੰਮ ਵੀ ਤੈਨੂੰ ਕਹਿ ਕਹਿ ਕੇ ਕਰਵਾਉਣਾ ਪੈਂਦਾ ਹੈ। ਹੱਦ ਹੈ।
ਚੱਲ ਕੋਈ ਨਾ ਹਰਪ੍ਰੀਤ, ਮੈਂ ਕਰਦਾ ਨਾ ਮਾਂ ਨਾਲ ਗੱਲ, ਹੁਣ ਤੂੰ ਬੱਸ ਵੀ ਕਰ ਯਾਰ, ਇੰਨਾ ਗੁੱਸਾ ਨਾ ਕਰ। ਓਏ ਰੋਈ ਜਾਂਦੀ ਹੈਗੀ, ਜਵਾਕ ਥੋੜੀ ਆ ਤੂੰ। ਚੱਲ ਹੁਣ ਰੋਣੋਂ ਹਟ।
ਮੈਂ ਤਾਂ ਹਟ ਗਈ, ਜਾ ਤੁਸੀਂ ਗੱਲ ਕਰ ਲਓ ਆਦੀ ਮੰਮੀ ਨਾਲ।
ਹਾਂ ਮੈਂ ਚੱਲ ਕਰਦਾ ਗੱਲ ਜਾ ਕੇ, ਹੁਣ ਤੂੰ ਨਾ ਰੋਈ ਨਾ।
ਚੰਗਾ। ਬਾਹਲਾ ਬੋਲਦੀ ਸੀ ਨਾ ਬੁੜੀ ਜੀ, ਮੈਨੂੰ ਹੁਣ ਪਤਾ ਲੱਗ ਜਦੋਂ ਉਹਦਾ ਹੀ ਮੁੰਡਾ ਉਹਨੂੰ ਬੋਲਿਆ।
ਆ ਕੋਈ ਨਹੀਂ, ਦੇਖ ਲਾਂਗੇ ਭੈਣ ਜੀ ਹਜੇ 2-4 ਦਿਨਾਂ ਨੂੰ। ਠੀਕ ਹੈ ਠੀਕ ਹੈ, ਚੰਗਾ।
ਮੰਮੀ।
ਹਾਂ।
ਆ ਹਰਪ੍ਰੀਤ ਨੂੰ ਕੀ ਕਹਿਤਾ ਤੂੰ? ਉਹ ਤਾਂ ਰੋਈ ਜਾਂਦੀ ਉੱਧਰ ਬੈਠੀ।
ਨਾ ਮੈਂ ਕੀ ਕਹਿਣਾ ਸੀ ਹਰਪ੍ਰੀਤ ਨੂੰ? ਹਰਪ੍ਰੀਤ ਦੀਆਂ ਤਾਂ ਤੂੰ ਸੁਣ ਲਈਆਂ, ਮੇਰੀਆਂ ਵੀ ਸੁਣ ਲੈਂਦਾ।
ਕੀ ਹੋ ਗਿਆ, ਗੱਲ ਤਾਂ ਦੱਸ ਦੋ।
ਗੱਲ ਹੁਣ ਭਾਈ ਮੈਂ ਕੰਮ ਨੂੰ ਵੀ ਨਹੀਂ ਟੋਕ ਸਕਦੀ ਵੀ ਕੰਮ ਕਰ ਲਾ, ਇਹ ਤਾਂ ਨਾ ਤਾਂ ਕੁਛ ਕਰਦੀ ਐ ਤੇ ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ। ਫੋਨ ਵਾਰੀ ਕਿਵੇਂ ਇਹਨੂੰ ਆਏ ਹੱਸਣਾ ਆ ਜਾਂਦਾ ਹੈ। ਆਪਣੇ ਨਾਲ ਜਦੋਂ ਗੱਲ ਕਰਨੀ ਇਹਨੇ ਮੱਥੇ ਤੇ ਔੜੀਆਂ ਪਾ ਕੇ ਕਰਨੀ।
ਗੱਲ ਤਾਂ ਤੇਰੀ ਸਹੀ ਹੈ, ਪਰ ਹੁਣ ਕੀਤਾ ਵੀ ਕੀ ਜਾਵੇ, ਉਹ ਤਾਂ ਉੱਧਰ ਬੈਠੀ ਰੋਈ ਜਾਂਦੀ ਆ ਉਦੋਂ ਦੀ ਅਕੇ ਮੈਨੂੰ ਮਾਂ ਇੰਨਾ ਕੁਛ ਬੋਲਦੀ ਆ, ਇਹੋ ਜਿਹਾ ਕੀ ਕਹਿਤਾ ਤੂੰ?
ਕੁਛ ਨਹੀਂ ਆਖਿਆ ਉਹਨੇ, ਤੈਨੂੰ ਦੱਸਿਆ ਹੋਊਗਾ ਵੀ ਮੈਂ ਕੀ ਆਖਿਆ।
ਉਹਨੇ ਤਾਂ ਬਾਹਲਾ ਕੁਛ ਦੱਸਿਆ ਮੈਨੂੰ ਵੀ ਇੰਨਾ ਇੰਨਾ ਕੁਛ ਕਿਹਾ। ਤੂੰ ਉਹਦੇ ਘਰਦਿਆਂ ਵਾਲੇ ਕਾਹਤੋਂ ਕਹਿੰਦੀ ਹੁੰਦੀ ਆ ਕੁਛ ਵੀ ਉਹਦੀ ਮਾਂ ਐ ਆ, ਐ ਨਹੀਂ ਸਿਖਾਇਆ, ਫਲਾਨਾ ਨਹੀਂ ਕਰਿਆ?
ਵੀ ਮੈਂ ਉਹਦੇ ਘਰਦਿਆਂ ਨੂੰ ਕੀ ਕਹਿਣੀ ਹੈਗੀ, ਇਹਨੂੰ ਆਪ ਦੀ ਆਪ ਹੀ ਅਕਲ ਚਾਹੀਦੀ ਹੈ। ਭੋਰਾ ਕੰਮ ਦਾ ਨਹੀਂ ਆਉਂਦਾ ਇਹਨੂੰ। ਉੱਥੇ ਨਾ ਜਿਹੜਾ ਦੋ ਸੇਰ ਦੁੱਧ ਲੈਤਾ ਸੀ, ਮੁੱਲ ਦਾ ਦੁੱਧ ਹੈ, ਤੇ ਆਪ ਗੈਸ ਤੇ ਦੁੱਧ ਧਰ ਕੇ ਤੇ ਉੱਥੇ ਲੱਗ ਗਈ ਪਤਾ ਨਹੀਂ ਕੀ ਕਰਨ, ਸਾਰਾ ਦੁੱਧ ਵਾਲਤਾ। ਇੰਨੀ ਤਾਂ ਬੰਦੇ ਨੂੰ ਅਕਲ ਚਾਹੀਦੀ ਵੀ ਮੈਂ ਕੁਛ ਧਰੀ ਬੈਠੀ ਆ ਇੱਥੇ, ਜੇ ਉੱਬਲ ਕੇ ਗੈਸ 'ਚ ਪੈ ਗਿਆ ਫੇਰ।
ਚੱਲ ਹੁਣ ਕੋਈ ਨਾ ਮਾਂ, ਜੇ ਉਹਨੂੰ ਨਹੀਂ ਕੰਮ ਆਉਂਦੇ ਤਾਂ ਸਿੱਖ ਲੂ ਹੌਲੀ ਹੌਲੀ, ਪਰ ਇੰਨਾ ਨਾ ਤੂੰ ਬੋਲਿਆ ਕਰ। ਉਹ ਤਾਂ ਹੁਣ ਉਦੋਂ ਦੀ ਰੋਈ ਜਾਂਦੀ ਹੈ, ਜੇ ਉਹਨੇ ਉੱਥੇ ਆਪਦੇ ਪੇਕੇ ਦੱਸਤਾ ਨਾ, ਕੰਮ ਸਾਰਾ ਖਰਾਬ ਹੋ ਜਾਊਗਾ। ਆਖਣਗੇ ਵੀ ਹਲੇ 10 ਦਿਨ ਨਹੀਂ ਹੋਏ ਵੀ ਇਹ ਕੁੜੀ ਨੂੰ ਤੰਗ ਕਰਨ ਲੱਗ ਗਏ।
ਆਹੋ ਭਾਈ, ਮੈਂ ਹੀ ਤੰਗ ਕਰਦੀ ਆ, ਉਹ ਨਹੀਂ ਤੰਗ ਕਰਦੀ। ਉਹਨੇ 10 ਦਿਨ ਹੋ ਗਏ ਆਪਾਂ ਨੂੰ ਦੋਨਾਂ ਮਾਂ ਪੁੱਤਾਂ ਨੂੰ ਫਾਹੇ ਟੰਗ ਛੱਡਿਆ ਗਾ।
ਮਾਂ ਫਿਰ ਗੱਲ ਤਾਂ ਐਂ, ਅਗਲਿਆਂ ਨੂੰ ਨਹੀਂ ਨਾ ਪਤਾ, ਉਹ ਤਾਂ ਆਪਣੇ 'ਚ ਹੀ ਕਸੂਰ ਕੱਢਣਗੇ ਵੀ ਇਹ ਫੋਨ ਲਾਈ ਜਾਂਦੀ ਹੈ ਜਿਹੜੀ ਵੀ ਔਖੀ ਹੈ ਇਹਨਾਂ ਤੋਂ ਖਬਣੀ।
ਹਾਂ ਹਾਂ, ਔਖੀ ਹੈ, ਜ਼ਰੂਰ ਔਖੀ ਹੈ, ਇੱਥੇ ਤਾਂ ਪਤਾ ਹੀ ਹੈ ਔਖੀ ਹੈ।
ਮਾਂ
ਔਖ ਕਾਹਦੇ ਨਾਲ ਆ ਉਹਨੂੰ? ਐਵੇਂ ਮਾਰੀ ਜਾਣਾ ਉਹਦੇ ਮਗਰ ਲੱਗ ਕੇ।
ਮੈਂ ਉਹਦੇ ਮਗਰ ਨਹੀਂ ਲੱਗਿਆ ਮਾਂ, ਹੁਣ ਮੈਂ ਤਾਂ ਵਿਚਾਲੇ ਫਸਿਆ ਹੋਇਆ ਤੁਹਾਡੇ, ਹੁਣ ਮੈਂ ਵੀ ਕੀ ਕਰਾਂ? ਹੁਣ ਉਹ ਰੋਈ ਜਾਂਦੀ ਆ, ਉਹਨੂੰ ਐਂ ਥੋੜ੍ਹੀ ਆ ਵੀ ਉੱਥੇ ਰੋਂਦੀ ਨੂੰ ਛੱਡ ਆਵਾਂ। ਚੁੱਪ ਤਾਂ ਉਹ ਕਰਾਉਣੀ ਪਊ ਕਿਸੇ ਹਿਸਾਬ ਨਾਲ।
ਆਹੋ, ਮੈਂ ਕਦੋਂ ਕਹਿੰਦੀ ਰੋਂਦੀ ਨੂੰ ਛੱਡ। ਮਾਂ ਤਾਂ ਤੜਕੇ ਦੀ ਬਿਮਾਰ ਹੋਈ ਪਈ ਐ, ਸਿਰ ਦੁਖੀਆਂ ਦਾ ਬੁਖਾਰ ਚੜਿਆ ਪਿਆ। ਮੈਂ ਤਾਂ ਦੋ ਵਾਰੀ ਗੋਲੀਆਂ ਘਰੋਂ ਚੱਕ ਕੇ ਲੈ ਲਈਆਂ, ਮਾਂ ਨੂੰ ਤਾਂ ਪੁੱਛਿਆ ਨਹੀਂ ਵੀ ਮਾਂ ਤੂੰ ਕਿਵੇਂ ਐ। ਉਹ ਰੋਈ ਜਾਂਦੀ ਐ, ਉਹਦਾ ਰੋਂਦੀ ਦਾ ਬਾਹਲਾ ਦੁੱਖ ਐ, ਮਾਂ ਦਾ ਕੀ ਐ?
ਦੁੱਖ ਤਾਂ ਮੈਨੂੰ ਦੋਨਾਂ ਦੀ ਹੈ ਮਾਂ, ਤੂੰ ਵੀ ਮੈਨੂੰ ਜੰਮਿਆ ਹੈਗਾ, ਤੇਰਾ ਵੀ ਮੈਨੂੰ ਤਾਂ ਉਨਾ ਹੀ ਦੁੱਖ ਆ ਜਦੋਂ ਤੂੰ ਬਿਮਾਰ ਹੁੰਨੀ ਹੈ। ਉਹਨੂੰ ਮੈਂ ਵਿਆਹ ਕੇ ਲਿਆਇਆ, ਉਹਦਾ ਵੀ ਤਾਂ ਮੈਨੂੰ ਉਨਾ ਹੀ ਕਰਨਾ ਪਊਗਾ ਹੁਣ।
ਭਾਈ ਉਸੇ ਦਾ ਹੀ ਕਰ ਲਾ, ਠੀਕ ਹੈ ਨਾ?
ਲੈ
ਮੇਰੇ ਕਰਮਾਂ 'ਚ ਤਾਂ ਜਿਹੜਾ ਕੁਛ ਲਿਖਿਆ ਮੈਨੂੰ ਤਾਂ ਉਹੀ ਮਿਲੂਗਾ।
ਮਾਂ, ਵਿਆਹ ਪਸੰਦ ਵੀ ਤਾਂ ਤੇਰੀ ਸੀ ਇਹ, ਕਿਹੜਾ ਮੇਰੀ ਪਸੰਦ ਸੀ?
ਮੈਨੂੰ ਕੀ ਪਤਾ ਸੀ ਮੇਰੀ ਪਸੰਦ ਇਹੋ ਜਿਹੀ ਨਿਬੜੂਗੀ।
ਫਿਰ ਤੂੰ ਹੁਣ ਤੂੰ ਮੈਨੂੰ ਕਾਹਤੋਂ ਐਂ ਗਾਲਾਂ ਦੇਈ ਜਾਂਦੀ ਆ ਵੀ ਤੂੰ ਐਂ ਕਰਦਾ, ਉਹਦੇ ਆਖੇ ਲੱਗਦਾ, ਫਲਾਨਾ ਕਰਦਾ। ਹੁਣ ਉਹ ਰੋਈ ਜਾਂਦੀ, ਉਹਨੂੰ ਬਰਾਉਣਾ ਤਾਂ ਹੈਗੀ ਆ ਕਿਸੇ ਹਿਸਾਬ ਨਾਲ।
ਆਹ ਦੇਖ ਲਾ, ਫੋਨ ਚੱਲਦੇ ਦੀ ਆਵਾਜ਼ ਆਈ ਜਾਂਦੀ ਨਾ ਵਿੱਚ, ਤੇ ਫੋਨ ਚਲਾਉਣ ਵਾਲੀ ਤੰਦਰੁਸਤ ਹੈ ਤੇ ਗੱਲਾਂ ਮਾਰਨ ਵਾਲੀ ਲੋਕਾਂ ਨਾਲ ਤੰਦਰੁਸਤ ਹੈ ਫੋਨ ਤੇ।
ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ ਮਾਂ, ਹੁਣ ਮੈਂ ਜਦੋਂ ਗਿਆ ਸੀ ਉਹ ਤਾਂ ਇੰਨਾ ਰੋਈ ਜਾਂਦੀ ਸੀ ਵੀ ਅੱਕੇ ਮੇਰੀ ਮਾਂ ਮੇਰੇ ਘਰਦਿਆਂ ਨੂੰ ਐਂ ਬੋਲਦੀ ਐ, ਐਂ ਬੋਲਦੀ ਐ। ਕਹਿੰਦੀ ਜੇ ਚੱਲ ਮੈਨੂੰ ਨਹੀਂ ਕੰਮ ਆਉਂਦਾ ਮੈਂ ਸਿੱਖ ਲਊਂਗੀ, ਫਿਰ ਵੀ ਮੇਰੇ ਘਰਦਿਆਂ ਨੂੰ ਇੰਨਾ ਬੋਲਣ ਦੀ ਕੀ ਲੋੜ ਆ। ਹੁਣ ਗੱਲਾਂ ਤਾਂ ਉਹਦੀਆਂ ਵੀ ਸਹੀ ਨੇ ਮਾਂ, ਆਪਾਂ ਉਹਨਾਂ ਦੇ ਘਰਦਿਆਂ ਨੂੰ ਕਾਹਤੋਂ ਵਿੱਚ ਘਸੀੜੀ ਜਾਂਦੇ ਹਾਂ।
ਵੀ ਮੈਂ ਨਹੀਂ ਉਹਦੇ ਘਰਦਿਆਂ ਨੂੰ ਉਹ ਕਰਦੀ, ਉਹਦੇ ਘਰਦਿਆਂ ਨਾਲ ਤੂੰ ਬਣਿਆ ਬੈਠਾ ਹੈਗਾ। ਤੇ ਆਹ ਨਾਲੇ ਤੇਰੀ ਸੱਸ ਜੀ ਦਾ ਫੋਨ ਆਇਆ ਸੀ, ਮੈਨੂੰ ਲੱਗਦਾ ਦੁਬਾਰੇ ਵੀ ਆਈ ਜਾਂਦਾ, ਆਹ ਲੈ ਦੁਬਾਰੇ ਆਈ ਜਾਂਦਾ।
ਕੀ ਕਹਿੰਦੀ ਆ ਇਹ?
ਪਤਾ ਨੀ ਕੀ ਕਹਿੰਦੀ ਹੈ। ਤੇ ਹੁਣ ਉਹ ਕਿ ਅਸੀਂ ਲੈ ਕੇ ਜਾਣੀ ਹੈ, ਤੇ ਮੈਂ ਐਂ ਕਹਿਤਾ, ਮੈਂ ਕਿਹਾ ਭਾਈ ਉਹ ਬਿਮਾਰ ਸੀਗੀ, ਕੋਈ ਸੁੱਖ ਸੀਰ ਨਹੀਂ ਤਾਂ ਦਿੱਤੀ ਨੀ ਗਈ। ਫਿਰ ਦੇਖ ਜਿਓ ਆਪਾਂ ਉਹਦੇ ਆਖਿਆ ਦੁਬਾਰੇ ਫੇਰ ਆ ਗਿਆ। ਲੈ। ਜੇ ਆਪਾਂ ਆਖਿਆ ਵੀ ਭਾਈ ਉਹ ਕਰ ਲਓ ਤੁਸੀਂ, ਕੋਈ ਨੀ ਫੇਰ ਲੈ ਜਾਓ 4 ਦਿਨਾਂ ਨੂੰ। ਜੇ ਇਹਨੂੰ ਕਿਹਾ ਵੀ ਚੱਲ ਸਾਡੇ ਨਾਲ ਮੱਥਾ ਟੇਕਿਆ, ਤਾਂ ਨਹੀਂ ਇਹ ਗਈ ਕਿ ਮੈਂ ਤਾਂ ਜਾਂਦੀ ਨਹੀਂ, ਮੈਂ ਤਾਂ ਇਕੱਲੇ ਗੁਰੂ ਘਰ ਹੀ ਜਾਂਦੀ, ਮੈਂ ਹੋਰ ਕਿਤੇ ਜਾਂਦੀ ਨਹੀਂ। ਵੀ ਚੱਲ ਗੁਰੂ ਘਰ ਵੀ ਆਪਾਂ ਮੱਥਾ ਟਿਕਾ ਲਏ, ਜਿੱਥੇ ਆਪਾਂ ਹੋਰ ਜਾਣਾ ਆਪਾਂ ਉੱਥੇ ਵੀ ਚੱਲੋ। ਤੇ ਇਹਦਾ ਮਤਲਬ ਇਹ ਥੋੜੀ ਵੀ ਇਸੇ ਦੀਆਂ ਹੀ ਚੱਲਣਗੀਆਂ, ਇਹਨੇ ਆਉਣ ਸਾਰ ਚਲਾਤੀਆਂ।
ਚੱਲ ਕੋਈ ਨਾ ਮਾਂ, ਹਲੇ ਨਵੀਂ ਨਵੀਂ ਆਈ ਹੈ, ਹੌਲੀ ਹੌਲੀ ਸਿੱਖ ਜੂ ਸਾਰਾ ਕੁਛ, ਆਪਣੇ ਹਿਸਾਬ ਨਾਲ ਢਲ ਜੂਗੀ। ਤੇ ਮੇਰੀ ਗੱਲ ਸੁਣ, ਜੇ ਆ ਕਹਿੰਦੇ ਹੈਗੇ ਵੀ ਸਭ ਭੇਜ ਦਿਓ, ਆਪਾਂ ਭੇਜ ਦਿੰਨੇ ਆ। ਹੁਣ ਇਹ ਫਿਲਮ ਦੇਖਣ ਤਾਂ ਜਾਂਦੀ ਨਹੀਂ ਮੇਰੇ ਨਾਲ, ਨਾ ਬਾਹਰ ਘੁੰਮਣ ਫਿਰਨ ਜਾਂਦੀ ਹੈ। ਆਪਦੇ ਪਿੰਡ ਜਾਏ ਆਊ, ਕੀ ਇਹਦੇ ਇੰਨੇ ਨਾਲ ਮਾੜਾ ਮੋਟਾ ਇਹਨੂੰ ਅਕਲ ਆ ਜੇ, ਮਾੜਾ ਜਿਹਾ ਘੁਲਣ ਮਿਲਣ ਲੱਗ ਜੇ ਆ ਕੇ।
ਚੱਲ ਦੇਖ ਲੈ ਫਿਰ, ਹਾਂ ਹੀ ਕਰ ਲਾ।
ਹੋਰ ਹੁਣ ਫਿਰ ਉਦੋਂ ਦੀ ਤਾਂ ਕਮਰੇ 'ਚ ਵੜੀ ਬੈਠੀ ਹੈ। ਚੱਲ ਜੇ ਹੋਰ ਨਹੀਂ ਕਿਸੇ ਪਾਸੇ ਜਾਂਦੀ, ਇਹਨੂੰ ਪਿੰਡ ਤੋਰ ਆਉਂਦੇ ਆ।
ਚੱਲ ਫਿਰ ਹਾਂ ਹੀ ਕਰ ਲਾ, ਉਹਨੂੰ ਮਾੜਾ ਜਿਹਾ ਤੂੰ ਹੀ ਪੁੱਛ ਲੈ।
ਹਾਂ।
ਮੈਂ ਨਹੀਂ ਜਾਂਦੀ ਆ ਵਾਰੀ ਵਾਰੀ ਉਹਦੀ ਮਾਂ ਦਾ।
ਹੋਰ ਕੇਰਾਂ ਤਾਂ ਉੱਥੇ ਰੋਈ ਜਾਂਦੀ ਸੀਗੀ, ਉਹਨੂੰ ਮੈਂ ਕਹਿ ਦਿੰਦਾ ਵੀ ਚੱਲ ਤੂੰ, ਤੈਨੂੰ ਮੈਂ ਪਿੰਡ ਛੱਡ ਆਉਣਾ, ਤੇਰੇ ਵੀ ਮਿਲਾ ਲਿਆਉਣਾ।
ਪੁੱਛ ਲਾ ਤੂੰ, ਜੇ ਕਹਿੰਦੀ ਹੈ ਤਾਂ ਉਹਦੀ ਮਾਂ ਨੇ ਆਉਣਾ, ਫਿਰ ਆਪਦੀ ਨੂੰ ਆਪ ਹੀ ਲੈ ਜਾਣਗੇ।
ਹਾਂ। ਅੱਛਾ, ਵੀ ਆ ਕੇ ਲੈ ਜਾਣਗੇ ਉਹ?
ਆਹੋ, ਪੁੱਛਿਆ ਜਾ।
ਚੱਲ ਮੈਂ ਪੁੱਛਦਾ ਫਿਰ।
ਵਗ ਜੇ ਸਮਾਂ ਚੰਗਾ ਚਾਰ ਦਿਨ ਤਾਂ ਹਨਾ, ਮੈਂ ਵੀ ਐਵੇਂ ਹੀ ਉਹ ਕਰੀ ਜਾਂਦੀ ਹਾਂ। ਵਧੀਆ ਕੋਈ ਦੋ ਦਿਨ ਸੌਖ ਦੇ ਕੱਟ ਲੂੰਗੀ।
ਹੈਲੋ।
ਹਾਂ, ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਭੈਣ ਜੀ?
ਹਾਂਜੀ, ਠੀਕ ਠਾਕ ਹੈ, ਹੋਰ ਦੱਸੋ?
ਹਾਂਜੀ ਹਾਂਜੀ, ਵਧੀਆ ਹੈ। ਤੇ ਉਹ ਮੈਂ ਨਾ ਤੁਹਾਨੂੰ ਐ ਫੋਨ ਕੀਤਾ ਸੀ, ਮੈਂ ਕਿਹਾ ਤੁਸੀਂ ਲੈ ਜਾਓ ਚੱਲ ਹਰਪ੍ਰੀਤ ਨੂੰ।
ਅੱਛਾ ਭੈਣ ਜੀ, ਠੀਕ ਹੈ।
ਹਾਂ, ਚੱਲ ਆਏਂ ਜਦੋਂ ਫੇਰ ਆ ਗਈ, ਅਸੀਂ ਆਪਦੀ ਕੋਈ ਸੁੱਖ ਸੀਰਨੀ ਜਿਹੜੀ ਰਹਿ ਗਈ ਫੇਰ ਦੇ ਦਿਆਂਗੇ।
ਚੰਗਾ ਭੈਣ ਜੀ, ਕੋਈ ਨਾ ਫਿਰ ਲੈ ਜਾਂਦੇ ਆ ਜਾਂਦੇ ਆ। ਹਾਂ।
ਹਾਂ, ਆ ਜਾਓ, ਕੋਈ ਨੀ, ਲੈ ਜਾਓ।
ਹਾਂ, ਤਿਆਰੀ ਤਾਂ ਅਸੀਂ ਕਰ ਹੀ ਰੱਖੀ ਸੀ ਬਸ।
ਅੱਛਾ।
ਹਾਂ। ਤੇ
ਹਾਂ, ਚਲ ਕੋਈ ਨੀ, ਬਸ ਆ ਜਾਓ ਫਿਰ, ਇਹ ਵੀ ਤਿਆਰ ਵਿਆਰ ਹੋ ਜਾਂਦੀ ਹੈ ਆਪਦਾ ਤੇ ਲੈ
ਠੀਕ ਹੈ, ਹੁਣ ਹਰਪ੍ਰੀਤ ਠੀਕ ਹੈ?
ਹਾਂ ਹਾਂ, ਠੀਕ ਹੈ ਭੈਣ ਜੀ, ਠੀਕ ਹੈ।
ਹੋਰ ਜੱਸ ਠੀਕ ਹੈ?
ਹਾਂ, ਉਹ ਵੀ ਵਧੀਆ, ਠੀਕ ਠਾਕ ਹੈ।
ਹਾਂ, ਚਲੋ ਠੀਕ ਹੈ ਭੈਣ ਜੀ ਫਿਰ।
ਤਿੰਨੇ ਆਓਗੇ?
ਹੈਂ? ਹਾਂ ਹਾਂ, ਬਸ ਤਿੰਨੇ ਆਵਾਂਗੇ। ਉਹਦੀ ਮਾਸੀ ਨੂੰ ਪੁੱਛਦੀ ਆ ਫੋਨ ਕਰਕੇ, ਜੇ ਆਉਣਾ ਉਹ ਵੀ ਆਵੇਂਗੀ ਕਿ ਨਾ, ਪੁੱਛਦੀ ਆ ਉਹਨੂੰ।
ਹਾਂ ਹਾਂ, ਪੁੱਛ ਲਓ ਭੈਣ ਜੀ, ਚੱਲ।
ਹਾਂ, ਠੀਕ ਹੈ ਭੈਣ ਜੀ, ਚੰਗਾ।
ਠੀਕ ਹੈ, ਠੀਕ।
ਚੱਲ ਦੱਸਦੀ ਆ ਮਨਿੰਦਰ ਨੂੰ ਵੀ ਭਾਈ ਉਹਦੀ ਸੱਸ ਦਾ ਦੁਬਾਰੇ ਫੋਨ ਆ ਗਿਆ ਵੀ ਕਹਿੰਦੀ ਲੈ ਜਾਓ ਆ ਕੇ ਕਰੀਏ। ਹਾਏ ਹਾਏ, ਸ਼ੁਕਰ ਹੈ, ਮੈਂ ਤਾਂ ਸ਼ੁਕਰ ਮਨਾਇਆ, ਕਹੇ ਤਾਂ ਹਾਂ ਕਰਤੀ। ਲਾਡੀ, ਓਏ ਲਾਡੀ, ਖੜਾ ਹੋ ਜਾ।
ਹੂੰ। ਹੂੰ। ਤੂੰ ਨਾ ਪੈਣ ਦੀ ਮਾਂ।
ਭੈਣ ਕੀ ਦੇ, ਮੈਂ ਤੈਨੂੰ ਐ ਕਹਿਣੀ ਆ ਵੀ ਹਰਪ੍ਰੀਤ ਦੀ ਸੱਸ ਨੂੰ ਫੋਨ ਕਰਿਆ ਸੀ ਤੇ ਆਪਾਂ ਚੱਲੇ ਆਉਨੇ ਆ।
ਹੂੰ, ਕੀ ਕਹਿੰਦੇ? ਕਹਿੰਦੇ ਆ ਜਾਓ।
ਹਾਂ, ਉਹ ਕਹਿੰਦੀ ਆ ਜਾਓ।
ਉਹ ਨਾਲੇ ਉਹਨਾਂ ਨੇ ਸੁੱਖਾ ਸੇਰਨੀਆਂ ਦੇਣੀਆਂ ਸੀਗੀਆਂ ਆਪਦੀਆਂ, ਉਹ ਤਾਂ ਉਹਨਾਂ ਨੂੰ ਕਰ ਲੈਣ ਦੇ ਪੂਰੀਆਂ। ਮੈਂ ਤੂੰ ਮਗਰੇ ਫੋਨ ਲਾਈ ਜਾਂਦੀ ਰਹਿੰਦੀ ਹੈ।
ਮਗਰ ਨਹੀਂ ਪੁੱਤ, ਸੁੱਖਾ ਸਰੀਣੇ ਜਿਹੜੇ ਦੂਰ ਦੀਆਂ ਸੀ ਉਹ ਤਾਂ ਦੇ ਆਏ, ਜਿਹੜੇ ਘਰ ਘਰ ਦੇ ਉਹ ਕਹਿੰਦੇ ਅਸੀਂ ਕੋਈ ਨਾ ਫੇਰ ਦੇ ਲਾਂਗੇ, ਹਜੇ ਠਹਿਰ ਕੇ ਲਾ ਲਾਂਗੇ ਸੁੱਖ ਸਰੀਣੀ ਕੋਈ ਜਿਹੜੀ ਰਹਿੰਦੀ ਹੈ ਮਾੜੀ ਮੋਟੀ, ਬਾਕੀ ਉਹ ਲਾਤੀਆਂ ਸਾਰੀਆਂ ਉਹਨਾਂ ਨੇ।
ਮੀਂਹ ਤਾਂ ਦੇਖ ਲਾ ਮੈਂ ਕਿਹੜੇ ਹਿਸਾਬ ਦਾ ਪਈ ਜਾਂਦਾ, ਰਾਤ ਦਾ ਮੀਂਹ ਤਾਂ ਖੜਿਆ ਨਹੀਂਗਾ ਹੈ, ਤੈਨੂੰ ਜਾਣਦੀ ਹੋਊਗੀ। ਰਾਹ 'ਚ ਪਤਾ ਕਿੰਨਾ ਕਿੰਨਾ ਪਾਣੀ ਖੜਾ ਹੋਊਗਾ।
ਦੱਸ ਪੁੱਤ, ਮੇਰੀ ਗੱਲ ਸੁਣ, ਫਿਰ ਇਹ ਮੀਂਹ ਤਾਂ ਹਟਣਾ ਨਹੀਂ, ਇਹ ਤੈਨੂੰ ਪੱਕਾ ਪਤਾ ਵੀ ਅੱਜ ਮੀਂਹ ਹਟ ਜਾਊਗਾ?
ਓਹੋ, ਫਿਰ ਮੇਰੀ ਗੱਲ ਸੁਣ ਲੈ, ਕੱਲ ਨੂੰ ਜਾ ਵੜਾਂਗੇ, ਪਰਸੋਂ ਵਗ ਜਾਂਗੇ, ਅੱਜੇ ਦੱਸ ਕੀ ਕਾਹਲੀ ਐ?
ਗੱਲ ਸੁਣ ਪੁੱਤ, ਕਈ ਦਿਨ ਹੋ ਗਏ ਕੁੜੀ ਆਪਾਂ ਤੋਰੀ ਨੂੰ ਹੈ, ਅਗਲੇ ਕਹਿਣਗੇ ਪੇਕੇ ਆ ਕੇ ਨਹੀਂ ਖੜੇ।
ਉਹ ਫਿਰ ਕਿੱਡੀ ਗੱਲ ਹੁੰਦੀ ਆ ਮਾਂ, ਇੰਨੀ ਇੰਨੀ ਨਾ ਫਿਕਰ ਨਹੀਂ ਕਰੀਦੀ ਹੁੰਦੀ। ਮਨਿੰਦਰ, ਮਾੜਾ ਜਿਹਾ ਦੱਸ ਖਾਂ ਮਾਂ ਨੂੰ, ਆ ਸਾਰੀ ਰਾਤ ਦਾ ਮੀਂਹ ਪਈ ਜਾਂਦਾ ਹੈਗਾ, ਇਹ ਕਹਿੰਦੀ ਆ ਅੱਜ ਜਾਣਾ ਉੱਥੇ, ਅੱਜ ਜਾਣ ਨੂੰ ਦੱਸ ਕੀ ਹੁੰਦਾਗਾ?
ਉਹਦੀ ਸੱਸ ਨੇ ਆਪ ਹੀ ਕਿਹਾ ਕਿ ਆ ਕੇ ਲੈ ਜਾਓ।
ਉਹ ਫਿਰ ਉੱਥੇ ਮੀਂਹ ਨਹੀਂ ਹੋਣਾ, ਆਪਣੇ ਮੀਂਹ ਹੈਗਾ ਗਾ, ਤੈਨੂੰ ਪਤਾ ਹੈ, ਨਾਲੇ ਆਪਣੇ ਸ਼ਹਿਰ ਦਾ ਹਾਲ, ਇੱਥੇ ਥਾਂ ਥਾਂ ਤੇ ਪਾਣੀ ਖੜ ਜਾਂਦਾ।
ਤੇ ਜਾਣਾ ਤਾਂ ਗੱਡੀ 'ਚ ਹੀ ਆ।
ਗੱਡੀ 'ਚ ਬੈਟਰੀ ਤੇ ਪਾਣੀ ਪੈ ਗਿਆ, ਜੇ ਗੱਡੀ ਨਾ ਸਟਾਰਟ ਹੋਈ, ਰਾਹ 'ਚ ਖੜ ਗਈ, ਫਿਰ ਕੀ ਕਰੋਗੇ?
ਮੀਂਹ ਹਟ ਗਿਆ, ਵੇਖ ਲਓ ਬਾਹਰ ਜਾ ਕੇ।
ਦੀਂਹਦਾ ਨਹੀਂ ਮੈਨੂੰ ਇੱਥੋਂ, ਮੈਂ ਅੰਨਾ ਗਾ ਹੈ?
ਪੁੱਤ, ਬਾਹਰ 'ਚ ਗੱਡੀ ਖੜੀ ਐ, ਇੱਥੋਂ ਆਪਾਂ ਚੜਨਾ, ਫਿਰ ਕੀ ਹੁੰਦਾ? ਹਾਂ
ਨਾਲੇ ਉਹਦੀ ਸੱਸ ਕਹਿੰਦੀ ਵੀ ਅੱਜ ਲੈ ਕੇ ਜਾਣਾ ਲੈ ਜਾਓ, ਹੁਣ ਤਾਂ 2 ਦਿਨ ਲਾ ਜੂਗੀ, ਮੁੜ ਕੇ ਭਈ ਅਸੀਂ ਆਪਦੇ ਉਹ ਰਸਮ ਰਿਵਾਜ ਉਹਨਾਂ ਦੇ ਰਹਿੰਦੇ ਉਹ ਕਰਨੇ ਆ ਹੋਰ।
ਹਾਂ, ਰਹਿੰਦੀਆਂ ਇਹ ਜੇ ਸੁੱਖਾ ਸਰੀ ਨੇ ਮੈਂ ਦੱਸਿਆ ਹੈ।
ਉਹ ਫਿਰ ਮੈਂ ਤੁਹਾਨੂੰ ਕਹੀਦਾ ਜਾਂਦਾ ਵੀ ਪਹਿਲਾਂ ਉਹਨਾਂ ਨੂੰ ਕਹੋ ਵੀ ਆਪਦੇ ਕਾਰ ਵਿਹਾਰ ਜਿਹੜੇ ਤੁਹਾਡੇ ਹੈਗੇ ਆ ਸਾਰੇ ਉਹ ਕਰ ਲਓ। ਕਿਉਂ ਤੁਸੀਂ ਨਾਲੇ ਹਜੇ ਹੁਣ ਤਾਂ ਇੱਥੋਂ ਗਈ ਆ ਉਹ, 20 ਸਾਲਾਂ ਦੀ ਇੱਥੋਂ ਕਰਕੇ ਤੋਰੀ ਐ।
ਤੁਹਾਨੂੰ ਜਮੀ ਮੋਹ ਨਹੀਂ ਆਉਂਦਾ ਆਪਦੀ ਭੈਣ ਦਾ?
ਦੇਖ ਲੈ ਲੈ
ਤੁਸੀਂ ਕਿੰਨਾ ਕਰਦੇ ਹੁੰਦੇ ਸੀ ਉਹਦਾ, ਮੈਂ ਮੰਨਦੀ ਹਾਂ ਉਹ ਤੋਂ ਗਲਤੀ ਹੋ ਗਈ, ਨਾਲ ਤੇ ਇਹ ਤਾਂ ਮੈਨੂੰ ਧੱਕਾ ਹੀ ਦੇਤਾ, ਮੁੜ ਕੇ ਉਹਨੂੰ ਲੈ ਕੇ ਹੀ ਨਹੀਂ ਆਉਣਾ, ਕੁਛ ਮਗਰ ਜਾਣਾ ਹੀ ਨਹੀਂ ਉਹਦੇ।
ਉਹ ਯਾਰ ਮੋਹ ਵਾਲੀ ਕੋਈ ਗੱਲ ਨਹੀਂ ਹੈਗੀ, ਠੀਕ ਆ? ਉਹਦਾ ਵਧੀਆ ਕੀਤਾ, ਵਧੀਆ ਥਾਂ ਤੇ ਕੀਤਾ, ਵਧੀਆ ਚੰਗੀ ਵੱਸਦੀ ਹੈ। ਗੱਲ ਹੈਗੀ ਆ ਵੀ ਉਹਨਾਂ ਨੂੰ ਜਿਹੜੇ ਆਪਦੇ ਰੀਤੀ ਰਸਮ ਜਿਹੜੇ ਰਿਵਾਜ ਹੈਗੇ ਆ ਵੀ ਉਹ ਉਹਨਾਂ ਨੂੰ ਭੁਗਤਾ ਲੈਣ ਤੇ ਉਦੋਂ ਬਾਅਦ ਵਿੱਚ ਆਪਾਂ ਲੈ ਆਵਾਂਗੇ। ਤੁਸੀਂ ਨਹੀਂ ਖਹਿੜਾ ਛੱਡਦੀਆਂ, ਮਗਰੇ ਫੋਨ ਲਾ ਦਿੰਦੇ ਹੋ। ਉਹ ਪਤਾ ਕੀ ਸੋਚਦੇ ਹੋਣਗੇ ਵੀ ਪਤਾ ਨਹੀਂ ਕਾਹ ਤੋਂ ਮਗਰ ਫੋਨ ਫੋਨ ਕਰੀ ਜਾਂਦੇ ਆ ਉਹ।
ਆਪ ਕੀਤਾ ਉਹਨਾਂ ਨੇ ਫੋਨ, ਉਹ ਕਹਿੰਦੇ ਲੈ ਜਾਓ।
ਪੁੱਤ ਗੱਲ ਸੁਣ, ਨਾਲੇ ਕੁੜੀ ਕੀ ਕਹੂਗੀ ਵੀ ਮੈਂ ਉਹਨਾਂ ਦੇ ਕਹੇ ਤੇ ਵਿਆਹ ਕਰਾ ਲਿਆ।
ਗੱਪ ਮਾਰੀ ਜਾਂਦੀ ਆ। ਲੈ ਤੂੰ ਮੈਨੂੰ ਮਾਂ ਕੇ ਕਹਿੰਦੀ ਆ ਮੈਂ ਫੋਨ ਕੀਤਾ ਸੀਗਾ, ਤੂੰ ਕਹਿੰਦੀ ਆਪ ਕੀਤਾ ਉਹਨਾਂ ਨੇ।
ਪਹਿਲਾਂ ਮੰਮੀ ਨੇ
ਓਹੋ,
ਹਾਂ,
ਕੀਤਾ ਸੀ, ਫਿਰ ਉਹਨਾਂ ਨੇ ਆਪ ਲਾਇਆ ਸੀ।
ਮੈਂ ਕੀਤਾ ਸੀ ਉਦੋਂ ਉਹਨਾਂ ਨੇ ਚੱਕਿਆ ਨਹੀਂ, ਬਾਅਦ ਚ ਉਹਦੀ ਸੱਸ ਨੇ ਆਪ ਲਾ ਲਿਆ ਸੀ।
ਕੀ ਕਹਿੰਦੀ ਫਿਰ?
ਹਰਪ੍ਰੀਤ ਨਾਲ ਵੀ ਗੱਲ ਹੋਈ ਸੀ ਮੇਰੀ, ਉਹ ਕਹਿੰਦੀ ਕੋਈ ਨਾ ਭੈਣ ਜੀ ਆ ਜਾਓ ਤੁਸੀਂ, ਲੈ ਜਾਓ 2 ਦਿਨ ਕਹਿੰਦੀ।
ਹਾਂ, ਚੱਲ ਕੋਈ ਨਹੀਂ, ਚੱਲ ਵੜਦੇ ਆ। ਮੈਂ ਤੁਹਾਨੂੰ ਦੱਸਤੀ ਗੱਲ, ਇਹ ਰਾਹ ਦੇ ਵਿੱਚ ਗੱਡੀ ਖੜ ਗਈ ਨਾ, ਫਿਰ ਮੈਥੋਂ ਬੁਰਾ ਹਾਲ ਕੋਈ ਨਹੀਂ ਤੁਹਾਡਾ ਜਿਹੜਾ ਕਰੂੰਗਾ ਉੱਥੇ।
ਕੋਈ ਗੱਲ ਨਹੀਂ, ਖੜਦੀ ਗੱਡੀ, ਐ ਕੁਛ ਨਹੀਂ ਹੁੰਦਾ।
ਦੱਸ ਲੈ, ਗੱਡੀ ਕਿਉਂ ਖੜੂਗੀ?
ਉਹ ਪਾਣੀ ਪਤਾ ਕਿੰਨਾ ਖੜਾ ਗਾ, ਮੈਨੂੰ ਪਤਾ ਨਾ ਆ। ਪਹਿਲੀ ਗੱਲ ਤਾਂ ਜਿੱਧਰ ਇਹਦੇ ਸਹੁਰੇ ਆ ਉਧਰ ਜਾਣਾਗਾ, ਠੀਕ ਹੈ? ਤਾਂ ਉਧਰ ਰਾਹ ਦੇ ਵਿੱਚ ਆਹ ਅੰਡਰਗਰਾਉਂਡ ਪੁਲ ਪੈਂਦਾ, ਅੰਡਰਗਰਾਉਂਡ ਪੁਲ ਦੇ ਵਿੱਚ ਪਾਣੀ ਪਤਾ ਕਿੰਨਾ ਖੜਾ ਹੋਊਗਾ, ਉੱਤੋਂ ਦੀ ਘੁਮਾ ਕੇ ਜਾਣਾ ਪਊਗਾ, ਠਿੱਠ ਮੈਨੂੰ ਆਉਣਾ ਪਊਗਾ।
ਕੋਈ ਗੱਲ ਨਹੀਂ, ਤੁਸੀਂ ਵਗ ਜਾਓ। ਮਸਾਂ ਉਹਨਾਂ ਨੇ ਕਿਹਾ ਵੀ ਕੁੜੀ ਨੂੰ ਲੈ ਜਾ, 2 ਦਿਨ ਕੁੜੀ ਨੂੰ ਘਰੇ ਲੈ ਕੇ ਆਉਣਾ, ਸਾਡੇ ਕੋਲ ਤਾਂ ਬਸ ਇੱਕ ਗੱਲ ਆ। ਖੜ ਜੇ ਜੀ, ਖੜਦੀ ਹੋਈ ਗੱਡੀ।
ਨਾਲੇ ਪਤਾ ਕੀ ਗੱਲ ਐ, ਜਦੋਂ ਕੁੜੀ ਨੇ ਹੁਣ ਤੇਰੇ ਕਹੇ ਵਿਆਹ ਕਰਾ ਲਿਆ, ਅਗਲੀ ਐ ਕਹੂਗੀ ਵੀ ਕੇਰਾ ਮੈਨੂੰ ਕੱਢ ਤੀ, ਮੁੜ ਕੇ ਕੋਈ ਆ ਕੇ ਨਹੀਂ ਛਿਪਿਆ।
ਉਹ ਮਾਂ ਕੋਈ ਨਹੀਂ, ਫਿਰ ਇੱਥੇ ਹੀ ਪਲੀ ਆ ਉਹ, 20 ਸਾਲ ਹੋ ਗਏ, ਜੇ 4 ਦਿਨ ਉੱਥੇ ਵੱਧ ਲਾ ਲੂਗੀ ਫਿਰ ਕੀ ਹੋ ਜਾਊਗਾ? ਕੋਈ ਨਹੀਂ, ਲੈ ਆਵਾਂਗੇ। ਮੈਂ ਤੁਹਾਨੂੰ ਜਵਾਬ ਦਾ ਨਹੀਂ ਦਿੰਦਾ, ਮੈਂ ਤਾਂ ਐਂ ਕਹਿੰਦਾ ਸੀਗਾ ਵੀ ਮੀਂਹ ਕਣੀ ਦੀ ਰੁੱਤ ਹੈ, ਵੀ ਤੁਸੀਂ 2 ਦਿਨ ਖੜ ਜਾਓ।
ਬਸ ਤੁਹਾਨੂੰ
ਸਾਰੀ ਤਿਆਰੀ ਕਰ ਰੱਖੀ ਆ ਪੁੱਤ।
ਚੱਲ ਠੀਕ ਆ ਫਿਰ, ਕੋਈ ਨਹੀਂ, ਕੱਢ ਮੇਰੇ ਕੱਪੜੇ ਜਾਂ ਕੱਪੜੇ ਪ੍ਰੈਸ ਕਰ ਤੇ ਜਾਂਦੇ ਆ ਕਿ ਨਾਲੇ ਗੱਲ ਸੁਣ ਲਾ ਮਾਂ, ਠੀਕ ਹੈ?
ਹਾਂ
ਚੱਲਦੇ ਆ ਉੱਥੇ ਜਾ ਕੇ ਬੜਾ ਟਾਈਮ ਨਹੀਂ ਖੜਨਾ, ਚਾਹ ਪਾਣੀ ਪੀ ਕੇ ਬਸ ਨਾਲ ਦੀਆਂ ਤੁਰਦੇ ਬਣਿਓ।
ਤੂੰ ਆਈਂ ਨਾ ਕਰੀ ਜਾ ਪੁੱਤ, ਕਿਤੇ ਉੱਥੇ ਕਰੀ ਜਾਵੇਂ ਚੱਲੋ ਚੱਲੋ ਚੱਲੋ, ਜੇ ਨਾ ਕਿਸੇ ਗੱਲ ਦਾ ਪਤਾ ਲੱਗਦਾ ਨਾ ਤਾਂ ਵੀ ਤੂੰ ਲਵਾ ਦੇਂਗਾ।
ਮੈਂ ਤੁਹਾਨੂੰ ਤਾਂ ਹੀ ਕਹਿਣਾਗਾ ਵੀ ਆਪਾਂ ਕਿਸੇ ਗੱਲ ਦਾ ਪਤਾ ਲੱਗ ਕੁਛ ਨਹੀਂ ਹੁੰਦਾ। ਪਹਿਲੀ ਗੱਲ ਤਾਂ ਉੱਥੇ ਜਾ ਕੇ ਆਪਣਾ ਤਾਂ ਪਾਣੀ ਪੀਣ ਦਾ ਹੱਕ ਵੀ ਨਹੀਂ ਬਣਦਾ, ਠੀਕ ਹੈ? ਜਾਵਾਂਗੇ, ਜਾ ਕੇ ਜੇ ਤੂੰ ਬਾਹਲਾ ਕਰਦੀਆਂ ਤਾਂ ਚਾਹ ਪੀ ਲਿਓ, ਚਾਹ ਪੀਣ ਤੋਂ ਬਾਅਦ ਕਿਤੇ ਉੱਥੇ ਰੋਟੀ ਰਾਟੀ ਖਾਣ ਨੂੰ ਗੱਲਾਂ ਬਾਤਾਂ ਹੋਰ ਮਾਰਨ ਨੂੰ ਨਾ ਬਹਿ ਜਿਓ, ਨਾਲ ਦੀਆਂ ਤੁਰਦੇ ਬਣੇ।
ਕੁਛ ਨਹੀਂ ਖਾਂਦੇ ਰੋਟੀ ਟੁੱਕ ਕੁਛ ਨਹੀਂ ਖਾਂਦੇ, ਕੋਈ ਗੱਲ ਨਹੀਂ, ਕੁੜੀ ਨੂੰ ਲੈ ਕੇ ਮੁੜ ਆਵਾਂਗੇ।
ਹਾਂ।
ਤੂੰ ਬਾਹਲਾ ਨਾ ਉੱਥੇ ਐ ਕਰੀ ਜਾ ਵੀ ਚੱਲੋ ਚੱਲੋ, ਤੂੰ ਹੀ ਅੱਗ ਮਚਾਈ ਜਾਂਦਾ।
ਤੂੰ ਚਾਹ ਦੀ ਘੁੱਟ ਲਿਆ ਦੇ ਮੈਨੂੰ ਉਹਨੇ।
ਚੰਗਾ।
ਹਾਂ, ਹਰਦੀਆਂ ਨਹੀਂ, ਹਰਦੀਆਂ ਨਹੀਂ, ਲੈ ਕੇ ਜਾਣਗੀਆਂ। ਮੈਂ ਤਾਂ ਬਥੇਰਾ ਟਾਲਿਆ ਵੀ ਮੀਂਹ ਕਣੀ ਆ, ਮੀਂਹ ਕਣੀ ਆ।